ਅੱਜ ਤੁਹਾਨੂੰ ਪਹਿਲਾਂ ਇਸ ਵੀਡੀਓ ਵਿੱਚ ਤੁਹਾਨੂੰ ਰਾਜਾ ਸਾਹਿਬ ਦਾ ਜਿੱਥੇ ਜਨਮ ਹੋਇਆ ਨਾ, ਬੱਲੋਵਾਲ ਧਰਤੀ ਜਿਹੜੀ ਰਾਜਾ ਬਲੀ ਜੋ ਬੋਲੇ ਸੋ ਨਿਹਾਲ।
ਤਲਬਲੀ ਸਤਿ ਸ੍ਰੀ ਅਕਾਲ।
ਜਨਮ ਸਥਾਨ ਨਾਨਕੇ ਘਰ ਸ਼੍ਰੀ ਹਜ਼ੂਰ ਰਾਜਾ ਨਾਭ ਕੰਵਲ ਜੀ। ਚਲੋ ਜੀ, ਗੱਡੀ ਆਪਾਂ ਇੱਥੇ ਖੜੀ ਕਰ ਦਿੱਤੀ ਆ ਰਾਜਾ ਸਾਹਿਬ ਜੀ ਦੇ ਨਾਨਕੇ ਘਰ, ਜਿੱਥੇ ਕਿਸੇ ਟਾਈਮ ਰਾਜਾ ਸਾਹਿਬ ਜੀ ਖੇਡਦੇ ਹੋਣਗੇ ਆਪਣੇ ਬਚਪਨ ਦੇ ਵਿੱਚ। ਭਗਵਾਨ ਸ਼੍ਰੀ ਰਾਮਚੰਦਰ ਬਨਵਾਸ ਸਮੇਂ ਇਸ ਸਥਾਨ ਤੇ ਬੈਠ ਕੇ ਤਪੱਸਿਆ ਕੀਤੀ ਸੀ। ਰਾਜਾ ਨਾਭ ਕੰਵਲ ਸਾਹਿਬ ਜੀ ਨੇ ਇਸ ਸਥਾਨ ਤੇ ਖੂਹੀ ਲਗਵਾਈ, ਜਿਹੜੀ ਇਸ ਖੂਹੀ ਦੇ ਤੁਸੀਂ ਦੇਖ ਸਕਦੇ ਹੋ। ਚਲੋ ਜਲ ਛਕੋ, ਆ ਜਾਓ, ਉੱਪਰ ਜਾ ਜਾਓ। ਭੋਰਾ ਸਾਹਿਬ ਵੀ ਬਣਿਆ ਹੋਇਆ ਜੀ। ਚਲੋ ਜੀ, ਇਹ ਹੈ ਜੀ ਗੁਰਦੁਆਰਾ ਸ਼੍ਰੀ ਤਖਤ ਸਾਹਿਬ।
ਜਾਣਾ ਉੱਥੇ ਤੁਸੀਂ ਟੈਂਡ ਤੇ।
ਕਿੱਥੇ ਜੀ? ਰਾਜਾ ਸਾਹਿਬ ਉੱਥੇ ਚੱਲੇ ਪੁੱਤ ਆਪਾਂ।
ਮੈਂ ਉਹੀ ਟੈਂਡ ਤਾਂ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜਾ ਬਲੀ ਰਾਜਾ ਬਲੀ ਸੋ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਉਸ ਪਵਿੱਤਰ ਸਥਾਨ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ, ਭਗਵਾਨ ਦਾਸ ਜੀ ਜਿਨ੍ਹਾਂ ਦਾ ਅ, ਅਸਲ ਨਾਮ ਹੈ, ਤਾਂ ਦੁਨੀਆ ਜਿਹੜੀ ਹੈ ਉਹਨਾਂ ਨੂੰ ਰਾਜਾ ਸਾਹਿਬ ਦੇ ਨਾਮ ਦੇ ਨਾਲ ਜਾਣਦੀ ਹੈ।
ਤਲਬਲੀ ਤਲਬਲੀ।
ਸੋ ਜਿਨ੍ਹਾਂ ਦਾ ਜਨਮ ਅ, ਪਿੰਡ ਬੱਲੋਵਾਲ ਦੀ ਧਰਤੀ ਤੇ ਹੋਇਆ, ਸੋ ਉਹਨਾਂ ਦਾ ਉਹ ਅੱਜ ਤੁਹਾਨੂੰ ਪਹਿਲਾਂ ਇਸ ਵੀਡੀਓ ਵਿੱਚ ਤੁਹਾਨੂੰ ਰਾਜਾ ਸਾਹਿਬ ਦਾ ਜਿੱਥੇ ਜਨਮ ਹੋਇਆ ਨਾ, ਬੱਲੋਵਾਲ ਧਰਤੀ ਜਿਹੜੀ ਆ, ਅ, ਬੱਲੋਵਾਲ ਗੁਰਦੁਆਰਾ ਸਾਹਿਬ ਆ, ਉੱਥੇ ਉਹਨਾਂ ਦੇ ਦਰਸ਼ਨ ਕਰਵਾਉਂਦੇ ਆ। ਜਿਸ ਘਰ ਵਿੱਚ ਉਹਨਾਂ ਦਾ ਜਨਮ ਹੋਇਆ ਉੱਥੇ ਦਰਸ਼ਨ ਕਰਵਾਵਾਂਗੇ। ਜਿੱਥੇ ਜਿੱਥੇ ਵੀ ਅ, ਰਾਜਾ ਨਾਭ ਕੰਵਲ ਜੀ ਦੇ ਚਰਨ ਪਏ, ਉੱਥੇ ਉੱਥੇ ਉਹਨਾਂ ਦੇ ਸੇਵਕਾਂ ਨੇ ਹੈ ਨਾ, ਉੱਥੇ ਉੱਥੇ ਉਹਨਾਂ ਦੇ ਜਿਹੜੇ ਆ ਗੁਰਦੁਆਰਾ ਸਾਹਿਬ ਉਸਾਰੇ। ਸੋ ਚਲੋ ਜੀ, ਪਹਿਲਾਂ ਚੱਲਦੇ ਹਾਂ ਪਿੰਡ ਬੱਲੋਵਾਲ ਜਿੱਥੇ ਰਾਜਾ ਸਾਹਿਬ ਦਾ ਜਨਮ ਹੋਇਆ ਸੀਗਾ। ਚਲੋ ਜੀ, ਸ਼ੁਰੂ ਕਰ ਰਹੇ ਹਾਂ ਅੱਜ ਦਾ ਇਹ ਸਫ਼ਰ ਲੈ ਕੇ ਰਾਜਾ ਸਾਹਿਬ ਦਾ ਨਾਮ ਰਾਜਾ ਬਲੀ ਜੋ ਬੋਲੇ ਸੋ ਨਿਹਾਲ।
ਤਲਬਲੀ ਸਤਿ ਸ੍ਰੀ ਅਕਾਲ।
ਸੋ ਸੰਗਤ ਜੀ, ਇਹ ਜਿਹੜੀ ਰੋਡ ਆ, ਇਹ ਰੋਡ ਤੁਸੀਂ ਦੇਖ ਰਹੇ ਹੋ, ਇਹ ਆ ਰਹੀ ਹੈ ਜੀ ਫਗਵਾੜੇ ਤੋਂ। ਫਗਵਾੜੇ ਤੋਂ ਦੁਸਾਂਝਾਂ, ਦੁਸਾਂਝਾਂ ਤੋਂ ਟਡਵਾੜਾ, ਟਡਵਾੜਾ ਤੋਂ ਅੱਗੇ ਆ ਜਾਣੇ ਬੱਲੋਵਾਲ, ਬੱਲੋਵਾਲ ਤੋਂ ਫਿਰ ਆ ਜਾਣਾ ਇਹ ਮੁਕੰਦਪੁਰ। ਮੁਕੰਦਪੁਰ ਤੋਂ ਜਿਹੜਾ ਰਾਈਟ ਮੋੜਾਂਗੇ ਆਪਾਂ ਸਿੱਧੇ ਫਿਲੌਰ ਨੂੰ ਨਿਕਲ ਜਾਣੀ ਆ ਤੇ ਸਿੱਧੇ ਬੰਗਿਆਂ ਨੂੰ। ਬੰਗਿਆਂ ਤੋਂ ਪਹਿਲਾਂ ਤਿੰਨ ਤੋਂ ਚਾਰ ਕਿਲੋਮੀਟਰ ਪਹਿਲਾਂ ਜਿਹੜਾ ਇੱਕ ਗੁਣਾਚੌਰ ਸ਼ਹਿਰ ਆਉਣਾ, ਪਿੰਡ ਆਉਣਾ ਹੈ। ਗੁਣਾਚੌਰ ਦੇ ਬਿਲਕੁਲ ਨਾਲ ਹੀ ਲੱਗਦਾ ਹੋਇਆ ਅਹ, ਪਿੰਡ ਹੈ ਜੀ ਰਾਜਾ ਸਾਹਿਬ ਜੀ ਦਾ ਮਜਾਰਾ ਨੌ ਆਬਾਦ। ਸੋ ਪਹਿਲਾਂ ਆਪਾਂ ਚੱਲਾਂਗੇ ਬੱਲੋਵਾਲ। ਇਹ ਆ ਗਿਆ ਜੀ ਔਜਲਾ ਮਸਾਣੀ ਦਾ ਅੱਡਾ। ਸੋ ਲਓ ਜੀ ਸੰਗਤ ਜੀ, ਇਹ ਹੈ ਜੀ ਗੁਰਦੁਆਰਾ ਸਾਹਿਬ। ਜਦੋਂ ਅਸੀਂ ਪਿੰਡ 'ਚ ਵੜਦੇ ਹੀ ਆ ਜੀ ਆਪਾਂ ਬੱਲੋਵਾਲ, ਸੋ ਸਾਹਮਣੇ ਦੇਖ ਸਕਦੇ ਹੋ ਬੱਲੋਵਾਲ ਦਾ ਬੋਰਡ ਲੱਗਾ ਹੋਇਆ ਹੈ।
ਲਓ ਜੀ, ਇੱਥੋਂ ਲੈਫਟ ਸਾਈਡ ਤੇ ਲਿਖਿਆ ਹੋਇਆ ਆ ਹਜੂਰ ਸ਼੍ਰੀ ਰਾਜਾ ਨਾਭ ਕੰਵਲ ਜੀ ਗੁਰਦੁਆਰਾ ਸਾਹਿਬ, ਅਸਥਾਨ ਨਾਨਕੇ ਘਰ। ਸੋ ਇਹ ਇੱਥੇ ਇੱਕ ਗੇਟ ਬਣਿਆ ਹੋਇਆ ਦੇਖ ਸਕਦੇ ਹੋ, ਬੱਲੋਵਾਲ ਪਿੰਡ, ਜਿੱਥੇ ਸ਼੍ਰੀ ਹਜੂਰ ਰਾਜਾ ਨਾਭ ਕੰਵਲ ਜੀ ਦਾ ਜਨਮ ਹੋਇਆ। ਸੋ ਚਲੋ ਜੀ, ਘਰ ਦਿਖਾਉਂਦੇ ਹਾਂ, ਉਹ ਪਵਿੱਤਰ ਸਥਾਨ ਦਿਖਾਉਂਦੇ ਹਾਂ ਜਿੱਥੇ ਰਾਜਾ ਨਾਭ ਕੰਵਲ ਜੀ ਦਾ, ਰਾਜਾ ਸਾਹਿਬ ਜੀ ਦਾ ਜਨਮ ਹੋਇਆ। ਗੁਰਦੁਆਰਾ ਜਨਮ ਸਥਾਨ ਨਾਨਕੇ ਘਰ ਸ਼੍ਰੀ ਹਜੂਰ ਰਾਜਾ ਨਾਭ ਕੰਵਲ ਜੀ, ਰਸਤਾ ਇੱਧਰ ਹੈ। ਸੋ ਇਹ ਸਕੂਲ ਆ ਗਿਆ, ਸਕੂਲ ਤੋਂ ਨਾਲ ਹੀ ਆਪਾਂ ਰਾਈਟ ਸਾਈਡ ਤੇ ਮੁੜ ਜਾਣਾ ਹੈ ਤੇ ਇੱਧਰ ਆਪਾਂ ਚੱਲਾਂਗੇ ਰਾਜਾ ਸਾਹਿਬ ਜੀ ਦੇ ਨਾਨਕੇ ਘਰ।
ਮਾੜਾ
ਲਓ ਜੀ, ਸਕੂਲ ਦੇ ਬਿਲਕੁਲ ਨਾਲ ਹੀ ਉਹ ਲਿਖਿਆ ਹੋਇਆ, ਫੇਰ ਬੋਰਡ ਲੱਗਾ ਹੋਇਆ ਹਰ ਜਗ੍ਹਾ ਨਾਨਕੇ ਘਰ ਦਾ। ਸੋ ਮੈਨੂੰ ਲੱਗਦਾ ਗੱਡੀ ਆਪਾਂ ਇੱਥੇ ਖੜੀ ਕਰ ਲਈਏ, ਲਈ ਚੱਲਦੇ ਹਾਂ, ਹੋ ਸਕਦਾ ਅੱਗੇ ਹੋਵੇ। ਗਲੀਆਂ ਹੈ ਜੀ ਇਹ ਜਿੱਥੇ ਰਾਜਾ ਨਾਭ ਕੰਵਲ ਜੀ, ਰਾਜਾ ਸਾਹਿਬ ਜੀ ਕਿਸੇ ਟਾਈਮ ਖੇਡਦੇ ਹੋਣੇ ਆਪਣੇ ਬਚਪਨ ਦੇ ਵਿੱਚ। ਗੁਰਦੁਆਰਾ ਰਾਜਾ ਸਾਹਿਬ ਜੀ, ਗੱਡੀ ਇੱਥੇ ਲਾ ਦਿੰਦੇ ਆਪਾਂ। ਚਲੋ ਜੀ, ਗੱਡੀ ਆਪਾਂ ਇੱਥੇ ਖੜੀ ਕਰ ਦਿੱਤੀ ਆ। ਸੋ ਇਹ ਆ ਜੀ ਰਾਜਾ ਨਾਭ ਕੰਵਲ ਜੀ ਦਾ ਨਾਨਕੇ ਘਰ, ਦੇਖ ਸਕਦੇ ਹੋ ਅਨਹਦ ਸਿਧਾਰਥ ਤੇ ਉਹ ਜਾ ਰਹੇ ਆ। ਸੋ ਚਲੋ ਜੀ, ਅੱਜ ਪਹਿਲੀ ਵਾਰ ਆਪਾਂ ਦਰਸ਼ਨ ਕਰਨ ਆਏ ਹਾਂ ਇੱਥੇ ਰਾਜਾ ਸਾਹਿਬ ਜੀ ਦੇ ਨਾਨਕੇ ਘਰ। ਬੜੀ ਹੀ ਖੁਸ਼ੀ ਵਾਲੀ ਗੱਲ ਹੈ। ਸੋ ਇਹ ਆ ਜੀ ਅਨਹਦ, ਇਹ ਆ ਜੀ ਉਹ ਗਲੀਆਂ ਜਿੱਥੇ ਕਿਸੇ ਟਾਈਮ ਰਾਜਾ ਸਾਹਿਬ ਜੀ ਖੇਡਦੇ ਹੋਣਗੇ ਆਪਣੇ ਬਚਪਨ ਦੇ ਵਿੱਚ। ਸੋ ਲਓ ਜੀ ਸੰਗਤ ਜੀ, ਦਰਸ਼ਨ ਕਰੋ ਨਾਨਕੇ ਪਿੰਡ, ਨਾਨਕੇ ਘਰ, ਨਾਨਕੇ ਪਰਿਵਾਰ, ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ, ਜਨਮ ਸਥਾਨ ਪਿੰਡ ਬੱਲੋਵਾਲ ਜੀ। ਲਓ ਜੀ, ਸੋ ਜਿੱਥੇ ਪ੍ਰਕਾਸ਼ ਕੀਤਾ ਹੋਇਆ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਲਓ ਜੀ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ। ਸੋ ਇਹਦੇ ਨਾਲ ਹੀ ਆਪਾਂ ਹੁਣ ਤੁਹਾਨੂੰ ਲੈ ਕੇ ਜਾਵਾਂਗੇ ਪਿੰਡ ਰਹਿਪੇ।
ਬੋਲੀ
ਸੋ ਪਿੰਡ ਚੋਂ ਨਿਕਲ ਕੇ ਜਿਹੜਾ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਉਹ ਹੈਗਾ ਜੀ ਤਪ ਸਥਾਨ, ਜਿੱਥੇ ਸ਼੍ਰੀ ਰਾਜਾ ਰਾਮ ਕੰਵਲ ਜੀ ਨੇ ਪਵਿੱਤਰ ਸਥਾਨ ਤੇ ਜਨਮ ਲੈ ਕੇ ਇੱਥੇ ਉਹਨਾਂ ਨੇ ਬੰਦਗੀ ਕੀਤੀ, ਭਗਤੀ ਕੀਤੀ। ਇਹ ਹੈ ਜੀ ਉਹ ਗੁਰਦੁਆਰਾ ਸਾਹਿਬ। ਸੋ ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਆ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਸਿੱਖ ਸੰਗਤ ਨੇ ਬਣਾਇਆ। ਸੋ ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਆ ਉਹ ਹੈਗਾ ਜੀ ਉਹਨਾਂ ਦਾ ਨਾਨਕੇ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ। ਅਨਹਦ, ਉਹ ਰੁਮਾਲ ਬੰਨ ਲਓ ਪਹਿਲਾਂ ਸਿਰ ਤੇ, ਕਰੋ, ਚੱਲ ਜਾਓ।
ਇੰਨਾ ਛੋਟਾ ਹੈ।
ਪਾਪਾ ਉੱਪਰ ਨਹੀਂ ਮੈਂ।
ਹੈ ਪੰਜ ਤਤ ਬੁਖ ਭਗਵਾਨ ਮੰਗੀ ਕਰੀ ਜਗ।
ਜੈ।
ਦੋਲੀਆਂ ਜੀ ਹੁੰਦੀਆਂ ਬੋਲੀ।
ਸੋ ਸੰਗਤ ਜੀ, ਇਸ ਸਾਈਡ ਤੇ ਹੈਗਾ ਜੀ ਲੰਗਰ ਹਾਲ, ਜਿੱਥੇ ਸਵੇਰੇ ਸ਼ਾਮ ਲੰਗਰ ਜਿਹੜਾ ਚੱਲਦਾ ਰਹਿੰਦਾ। ਰਾਜਾ ਸਾਹਿਬ ਜੀ ਦੇ ਭੰਡਾਰੇ ਜਿਹੜੇ ਆ ਵਰਤਦੇ ਰਹਿੰਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਚੱਲਦਾ ਹੈ, ਪਰ ਆਪਾਂ ਲੰਗਰ ਨਹੀਂ ਛਕਾਂਗੇ। ਸੋ ਸੰਗਤ ਜੀ, ਆਪਾਂ ਘੁੰਮ ਰਹੇ ਹਾਂ ਜੀ ਪਿੰਡ ਰਹਿਪਾ ਵਿੱਚ। ਇੱਥੇ ਵੀ ਸਮਾਰਟ ਸਕੂਲ, ਲਾਇਬ੍ਰੇਰੀ, ਰੋਡ, ਗਲੀਆਂ, ਨਾਲੀਆਂ ਇੰਨੀਆਂ ਜ਼ਬਰਦਸਤ ਬਣਾਈਆਂ ਹੋਈਆਂ ਨਾ, ਬਹੁਤ ਸੋਹਣਾ ਲੱਗਾ ਇਸ ਪਿੰਡ ਦਾ ਚੱਕਰ ਲਗਾ ਕੇ ਬਾਈ। ਬਹੁਤ ਹੀ ਵਿਕਾਸ ਕੀਤਾ ਹੋਇਆ, ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਨੇ, ਕਿੱਧਰ ਗੁਰਦੁਆਰਾ ਸਾਹਿਬ ਆ, ਕਿੱਧਰ ਕੀ ਆ, ਸਾਰਾ ਕੁਝ ਲਿਖਿਆ ਹੋਇਆ ਹੈ। ਔਰ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਆ ਉਹਦੇ ਅੰਦਰ ਹਸਪਤਾਲ ਵੀ ਹੈ ਬਾਈ। ਕਿਆ ਬਾਤ ਹੈ, ਬਹੁਤ ਤਰੱਕੀ ਕੀਤੀ।
ਪਾਪੜੀ ਫਲ ਵੀ ਹੈ ਇੱਥੇ, ਫਲ ਫਲ ਆੜੇ ਨੀਚੇ ਫਲ।
ਹਾਂਜੀ, ਫੁੱਲ ਵੀ ਹੈ। ਹਾਂ, ਅਨਹਦ ਕਹਿ ਰਿਹਾ ਕਿ ਨੀਚੇ ਦੇਖੋ ਫੁੱਲ ਬਣੇ ਹੋਏ ਆ। ਵਾਹ ਜੀ ਵਾਹ, ਡਰਾਇੰਗ ਕੀਤੀ ਹੋਈ ਆ। ਚਲੋ ਜੀ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਰਾਜ ਸਾਹਿਬ ਜੀ।
ਚਿਟਲੀ ਵੀ ਹੈ, ਚਿਟਲੀ ਪਾਪੜੀ, ਚਿਟਲੀ ਵੀ ਹੈ, ਚਿਟ
ਵਿਊ ਦੇਖੋ ਕਿੰਨਾ ਸ਼ਾਨਦਾਰ ਆ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਜਾਂਦਿਆਂ ਨੂੰ, ਕਿੰਨੇ ਸੋਹਣੇ ਦਰਖਤ ਲੱਗੇ ਹੋਏ ਨੇ। ਸੋ ਮਹਾਰਾਜ ਸ਼੍ਰੀ ਰਾਮ ਕੰਵਰ ਰਾਜਾ ਸਾਹਿਬ ਜੀ ਦੀ ਸਮੁੱਚੀ ਸੰਗਤ ਨੂੰ ਦੱਸਿਆ ਕਿ ਭਗਵਾਨ ਸ਼੍ਰੀ ਰਾਮਚੰਦਰ ਬਨਵਾਸ ਸਮੇਂ ਇਸ ਸਥਾਨ ਤੇ ਬੈਠ ਕੇ ਤਪੱਸਿਆ ਕੀਤੀ ਸੀ, ਜਦੋਂ ਇੱਥੇ ਘਣਾ ਜੰਗਲ ਹੁੰਦਾ ਸੀ। ਤੇ ਉੱਨੀ ਸੌ ਛੇ ਵਿੱਚ ਮਹਾਰਾਜ ਰਾਜਾ ਨਾਮ ਕੰਵਲ ਸਾਹਿਬ ਜੀ ਨੇ ਇਸ ਸਥਾਨ ਤੇ ਖੂਹੀ ਲਗਵਾਈ, ਜਿਹੜੀ ਇਸ ਖੂਹੀ ਦੇ ਤੁਸੀਂ ਦੇਖ ਸਕਦੇ ਹੋ, ਅਤੇ ਇੱਥੇ ਇੱਕ ਕੁਟੀਆ ਬਣਾਈ ਅਤੇ ਕੁਟੀਆ ਦੇ ਵਿੱਚ ਬੈਠ ਕੇ ਰੱਬ ਦੀ ਭਗਤੀ ਕੀਤੀ, ਨਾਮ ਜਪਿਆ। ਸੋ ਰਾਜਾ ਸਾਹਿਬ ਜੀ ਦਾ ਜਿੱਥੇ ਤਖਤ ਸੀਗਾ ਉਸ ਸਥਾਨ ਤੇ ਸ਼੍ਰੀ ਅਵਧੂਤ ਸਾਹਿਬ ਜੀ ਨੇ ਇੱਕ ਗੁਰਦੁਆਰਾ ਸਾਹਿਬ, ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ, ਬਣਵਾਇਆ। ਸੋ ਰਾਜਾ ਸਾਹਿਬ ਜੀ ਕਹਿੰਦੇ ਸੀਗੇ ਕਿ ਅਵਧੂਤ ਜੀ ਉਹ ਸੀਗੇ ਨਾ, ਅਵਧੂਤ ਜੀ, ਉਹਨਾਂ ਨੂੰ ਮੇਰਾ ਹੀ ਰੂਪ ਮੰਨਣਾ, ਤੇ ਉਹਨਾਂ ਨੇ ਇੱਥੇ ਦਾ ਜਿਹੜਾ ਸਾਰਾ ਕੰਮ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਉਹਨਾਂ ਨੇ ਕਰਵਾਇਆ ਸੀ। ਇਹ ਉਹ ਪਵਿੱਤਰ ਖੂਹੀ ਹੈ ਜੀ। ਆਓ ਜੀ ਜਲ ਛਕਦੇ ਹਾਂ ਜੀ ਆਪਾਂ ਇਸ ਪਵਿੱਤਰ ਖੂਹੀ ਦਾ। ਚਲੋ ਜਲ ਛਕੋ, ਆ ਜਾਓ, ਉੱਪਰ ਚੜ੍ਹ ਜਾ, ਉੱਪਰ ਚੜ੍ਹ ਜਾ। ਇਹ ਹੈ ਜੀ ਪਵਿੱਤਰ ਖੂਹੀ ਜੋ ਰਾਜਾ ਸਾਹਿਬ ਜੀ। ਓਏ ਏਦਾਂ ਨਹੀਂ ਪੀਦਾ ਹੁੰਦਾ, ਹੱਥ ਹੱਥ ਨਾਲ ਫੜ ਕੇ ਪੀਦਾ ਹੁੰਦਾ, ਏਦਾਂ ਏਦਾਂ। ਚਲੋ ਜਾਂ ਮੈਂ ਪਲਾਵਾਂ। ਓਏ ਪੀ ਲਾ, ਪੀ ਲਾ ਨਾ, ਪੀ ਲਾ। ਚਲੋ ਆ ਜਾਓ, ਇੱਥੇ ਜਾਇਆ ਕਰੋ ਪਹਿਲਾਂ। ਸੋ ਸੰਗਤ ਜੀ ਦਰਸ਼ਨ ਕਰੋ ਤਖਤ ਸ਼੍ਰੀ ਰਾਜਾ ਨਾਮ ਕਮਲ ਸਾਹਿਬ ਜੀ, ਪਿੰਡ ਰਹਿਪਾ। ਦੇਖੋ ਕਿੰਨਾ ਸੋਹਣਾ ਲੱਗਦਾ ਸ਼ੀਸ਼ਿਆਂ ਦੇ ਵਿੱਚ ਜੜਿਆ ਹੋਇਆ।
ਆਊਚ।
ਇੱਧਰ ਦੀ ਆਓ ਪੁੱਤ, ਹਨਾ ਰਾਜੋ। ਭੋਰਾ ਸਾਹਿਬ ਵੀ ਬਣਿਆ ਹੋਇਆ ਜੀ। ਹੌਲੀ ਹੌਲੀ ਹੈ। ਚਲੋ ਜੀ, ਇਹ ਹੈ ਜੀ ਗੁਰਦੁਆਰਾ ਸ਼੍ਰੀ ਤਖਤ ਸਾਹਿਬ ਪਿੰਡ ਰਹਿਪਾ। ਇੱਥੇ ਜੀ ਰਾਜਾ ਸਾਹਿਬ ਜੀ ਨੇ ਤਪ ਕੀਤਾ ਜੀ, ਇੱਥੇ ਬੈਠ ਕੇ ਭਗਤੀ ਕੀਤੀ, ਉਸ ਪਰਮਾਤਮਾ ਦੀ ਉਸਤਤ ਕੀਤੀ ਤੇ ਲੋਕਾਂ ਨੂੰ, ਦੁਨੀਆ ਨੂੰ ਵੀ ਤਾਰਿਆ।
ਦੋ ਵੀ ਜਾਣਾ ਹੈ, ਦੋ ਵੀ ਦੋ ਨੂੰ ਟਾਂਗੇ ਟਾਂਗੇ।
ਹੂੰ ਹਾਂਜੀ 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 ਚਲੋ। ਲਓ ਜੀ, ਅਸੀਂ ਪਰਿਕਰਮਾ ਕਰ ਰਹੇ ਹਾਂ ਗੁਰਦੁਆਰਾ ਜਿੱਥੇ ਤਖਤ ਸਾਹਿਬ ਬਣਿਆ ਹੋਇਆ ਰਾਜਾ ਸਾਹਿਬ ਜੀ ਦਾ। ਬਸ ਬਸ ਪੁੱਤ ਆ ਜਾਓ। ਜੈ ਰਾਜਾ ਬਲੀ ਕਰ ਭਲੀ। ਸੋ ਲਓ ਜੀ ਸੰਗਤ ਜੀ, ਹੁਣ ਚੱਲਦੇ ਹਾਂ ਜੀ ਇੱਥੋਂ, ਆਪਾਂ ਚਾਲੇ ਪਾਉਂਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਜੀ ਦੇ। ਸੋ ਇਹ ਜਿਹੜੀ ਇਹ ਗੱਦੀ ਹੈ ਜੀ, ਅਵਧੂਤ ਸ਼੍ਰੀ ਅਵਧੂਤ ਜੀ ਮਹਾਰਾਜ ਜੀ ਨੂੰ ਸੌਂਪੀ ਸੀ ਸ਼੍ਰੀ ਰਾਜਾ ਨਾਭ ਕਮਲ ਜੀ ਨੇ ਉੱਨੀ ਸੌ ਛੇ ਦੇ ਵਿੱਚ।
ਚਲੋ।
ਸੋ ਲਓ ਜੀ ਸੰਗਤ ਜੀ, ਹੁਣੇ ਹੁਣੇ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਰਾਜਾ ਨਾਭ ਕੰਵਲ ਜੀ ਤਖਤ ਸਾਹਿਬ।
ਹਲੋ।
ਸੋ ਤਖਤ ਸਾਹਿਬ ਦਾ ਗੁਰਦੁਆਰਾ ਜਿਹੜਾ ਉਹ ਦੇਖਣ ਤੋਂ ਬਾਅਦ ਅਸੀਂ ਜਾ ਰਹੇ ਹਾਂ ਹੁਣ ਸਿੱਧਾ ਪਹਿਲਾਂ ਜਾਵਾਂਗੇ ਰਾਜਾ ਸਾਹਿਬ।
ਉੱਥੇ ਵੀ ਜਾਣਾ ਹੈ।
ਕਿੱਥੇ ਜੀ?
ਉੱਥੇ ਤੁਸੀਂ ਟੈਂਡੇ ਤੇ।
ਰਾਜਾ ਸਾਹਿਬ ਉੱਥੇ ਚੱਲੇ ਪੁੱਤ ਆਪਾਂ।
ਮੈਂ ਉਹੀ ਟੈਂਡਾ ਤਾਂ।
ਹਾਂਜੀ, ਇਹ ਉਹੀ ਟੈਂਡਾ ਟਾ ਉੱਤੇ ਟੱਲੇ ਆ ਜੀ।